ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਦੋਸਤੋ, ਜਦੋਂ ਤੁਹਾਡੇ ਕਈ ਸੁਪਨੇ, ਕਈ ਜ਼ਰੂਰਤਾਂ, ਕਈ ਚਾਅ 6 ਮਹੀਨੇ ਤੋਂ ਫਸਲ ਪੱਕਣ ਦੀ ਉਡੀਕ ਦੇ ਨਾਲ ਬੰਨ੍ਹੇ ਹੋਣ ਅਤੇ ਸਮਾਂ ਆਉਣ ਤੇ ਕੁਦਰਤ ਦੀ ਕਰੋਪੀ ਜਾਂ ਕਿਸੇ ਦੀ ਅਣਗਹਿਲੀ ਉਸ ਦੇ ਨਾਲ ਉਹ ਫਸਲ ਬਰਬਾਦ ਹੋ ਜਾਵੇ, ਤਾਂ ਸਿਰਫ ਚਾਅ ਖਤਮ ਨਹੀਂ ਹੁੰਦੇ, ਸੁਪਨੇ ਬਰਬਾਦ ਨਹੀਂ ਹੁੰਦੇ, ਸਗੋਂ ਇਨਸਾਨ ਪੂਰੇ ਤਰੀਕੇ ਨਾਲ ਟੁੱਟ ਜਾਂਦਾ। ਪਰ ਕਿਸਾਨ ਵਰ੍ਹੇ ਦਰ ਵਰ੍ਹੇ ਇਸ ਸ਼ਸ਼ੋਪੰਜ ਵਿੱਚ ਹੀ ਜ਼ਿੰਦਗੀ ਗੁਜ਼ਾਰਦਾ ਆ ਰਿਹਾ ਹੈ। 6 ਮਹੀਨੇ ਦੀ ਮਿਹਨਤ ਅਤੇ ਰੱਬ ਆਸਰੇ ਛੱਡ ਦੇਣਾ ਕਿ ਮਿਹਨਤ ਦਾ ਮੁੱਲ ਮਿਲੂਗਾ ਜਾਂ ਨਹੀਂ। ਕਣਕ ਦੀ ਵਾਢੀ ਦਾ ਸੀਜ਼ਨ ਪੂਰੇ ਜ਼ੋਰਾਂ ਤੇ ਚੱਲ ਰਿਹਾ ਹੈ ਅਤੇ ਅੱਗ ਦੇ ਚੰਗਿਆੜੇ ਕਈ ਥਾਂ ਕਿਸਾਨਾਂ ਦੀ ਫਸਲ ਨੂੰ ਤਬਾਹ ਵੀ ਕਰ ਰਹੇ ਹਨ। ਕੋਈ ਸਾਲ ਸੁੱਕਾ ਨਹੀਂ ਲੰਘਦਾ ਜਦੋਂ ਪੱਕੀ ਫਸਲ ਅੱਗ ਦੇ ਕਾਰਨ ਸੁਆਹ ਦਾ ਢੇਰ ਜਿਹੜਾ ਹੈ ਉਹ ਨਹੀਂ ਬਣ ਜਾਂਦੀ। ਵਿੱਤੀ ਘਾਟੇ ਕਿਸਾਨਾਂ ਦੀ ਝੋਲੀ ਪੈਂਦੇ ਹਨ ਅਤੇ ਕਿਸਾਨ ਪਾਵਰਕੌਮ ਨੂੰ ਕਟਹਿਰੇ ਦੇ ਵਿੱਚ ਖੜ੍ਹਾ ਕਰਦੇ ਹਨ, ਕਿਉਂਕਿ ਜ਼ਿਆਦਾਤਰ ਅੱਗਾਂ ਜਿਹੜੀਆਂ ਨੇ ਉਹ ਬਿਜਲੀ ਦੇ ਸਪਾਰਕ ਜਾਂ ਸ਼ਾਰਟ ਸਰਕਟ ਦੇ ਨਾਲ ਲੱਗਦੀਆਂ। ਹਾਲਾਂਕਿ ਅੱਗ ਲੱਗਣ ਦੇ ਹੋਰ ਵੀ ਬੜੇ ਕਾਰਨ ਹਨ, ਪਰ ਜ਼ਿਆਦਾਤਰ ਇਹ ਜਿਹੜਾ ਸ਼ਿਕਵਾ ਹੈ ਉਹ ਪਾਵਰਕੌਮ ਨਾਲ ਹੁੰਦਾ। ਅੱਜ ਨਵਾਂ ਸ਼ਹਿਰ ਦੇ ਪਿੰਡ ਸੜੋਆ ਵਿੱਚ 50 ਏਕੜ ਫਸਲ ਅੱਗ ਦੀ ਭੇਟ ਚੜ੍ਹ ਗਈ। 2 ਦਿਨ ਪਹਿਲਾਂ ਜਲਾਲਾਬਾਦ ਦੇ ਪਿੰਡ ਸਿਮਰੇ ਵਾਲਾ ਢਾਣੀ ਦੇ ਵਿੱਚ 50 ਏਕੜ ਕਣਕ ਨੂੰ ਅੱਗ ਲੱਗ ਗਈ ਸੀ। ਇਸ ਮੌਕੇ ਦੋ ਟਰੈਕਟਰ ਵੀ ਅੱਗ ਦੀ ਭੇਟ ਚੜ੍ਹ ਗਏ ਸੀ ਤੇ ਦੋ ਨੌਜਵਾਨ ਜਿਹੜੇ ਨੇ ਉਹ ਵੀ ਇਸ ਅੱਗ ਦੇ ਵਿੱਚ ਝੁਲਸ ਗਏ ਸਨ। ਗੁਰੂ ਹਰਸਹਾਇ ਹਲਕੇ ਦੇ ਵਿੱਚ ਤਕਰੀਬਨ 100 ਏਕੜ ਫਸਲ ਕਣਕ ਦੀ ਖੜ੍ਹੀ ਜਿਹੜੀ ਹੈ ਉਹ ਸੜ ਗਈ ਸੀ। ਕਲਾਨੌਰ ਲਾਗੇ 400 ਏਕੜ ਫਸਲ ਅੱਗ ਦੀ ਭੇਟ ਚੜ੍ਹ ਗਈ। ਕਿੰਨੀਆਂ ਹੀ ਅਜਿਹੀਆਂ ਖਬਰਾਂ ਜਿਹੜੀਆਂ ਨੇ ਉਹ ਸਾਨੂੰ ਰੋਜ਼ਾਨਾ ਸੁਣਨ ਨੂੰ ਅਤੇ ਦੇਖਣ ਨੂੰ ਮਿਲਦੀਆਂ। ਮੌਜੂਦਾ ਸੀਜ਼ਨ ਦੇ ਦੌਰਾਨ ਪਾਵਰਕੌਮ ਕੋਲੇ ਹੁਣ ਤੱਕ 321 ਸ਼ਿਕਾਇਤਾਂ ਅੱਗ ਲੱਗਣ ਦੀਆਂ ਘਟਨਾਵਾਂ ਦੀਆਂ ਪਹੁੰਚ ਚੁੱਕੀਆਂ ਹਨ। ਇਸ ਤੋਂ ਪਹਿਲਾਂ ਜੇ ਆਪਾਂ ਦੇਖੀਏ, ਗੜੇਮਾਰੀ ਨਾਲ ਫਸਲਾਂ ਦਾ ਕਾਫੀ ਨੁਕਸਾਨ ਹੋਇਆ ਸੀ, ਕਦੇ ਭਾਰੀ ਮੀਂਹ ਨਾਲ ਅਤੇ ਇਸ ਤੋਂ ਪਿਛਲੇ ਸਾਲ ਹੜ੍ਹਾਂ ਨਾਲ ਪੰਜਾਬ ਦੀ ਕਿਸਾਨੀ ਨੂੰ ਬੜਾ ਨੁਕਸਾਨ ਝੱਲਣਾ ਪਿਆ ਸੀ। ਹਰ ਵਾਰ ਜਦੋਂ ਨੁਕਸਾਨ ਹੋ ਜਾਂਦਾ ਹੈ ਤਾਂ ਸਰਕਾਰ ਕੋਲੋਂ ਕਿਸਾਨ ਮੁਆਵਜ਼ੇ ਦੀ ਮੰਗ ਕਰਦੇ ਨੇ, ਹਮੇਸ਼ਾ ਹੀ ਮੁਆਵਜ਼ੇ ਦੀ ਮੰਗ ਕੀਤੀ ਜਾਂਦੀ। ਵਿਰੋਧੀ ਧਿਰਾਂ ਦੋਸ਼ ਲਗਾਉਂਦੀਆਂ ਹਨ ਕਿ ਸਰਕਾਰ ਕਿਸਾਨਾਂ ਦੀ ਬਾਂਹ ਨਹੀਂ ਫੜਦੀ ਅਤੇ ਜਦੋਂ ਉਹਨਾਂ ਦਾ ਆਪਣਾ ਸਮਾਂ ਹੁੰਦਾ ਹੈ, ਜਦੋਂ ਉਹਨਾਂ ਦੀਆਂ ਸਰਕਾਰਾਂ ਹੁੰਦੀਆਂ ਨੇ, ਉਦੋਂ ਵੀ ਉਹਨਾਂ ਦੀ ਜਿਹੜੀ ਕਾਰਗੁਜ਼ਾਰੀ ਹੈ ਉਹ ਕੋਈ ਬਿਹਤਰ ਨਹੀਂ ਹੁੰਦੀ। ਫਿਰ ਵੀ ਦੋਸ਼ ਜਿਹੜੇ ਨੇ ਉਹ ਹਰ ਵਾਰ ਲਗਾਏ ਜਾਂਦੇ ਨੇ, ਸਿਆਸਤ ਹੁੰਦੀ। ਫਿਰ ਇਸ ਮਸਲੇ ਦਾ ਹੱਲ ਕੀ ਹੈ?
ਕੀ ਹਰ ਸਾਲ ਇਸੇ ਤਰ੍ਹਾਂ ਅਸੀਂ ਕੁਦਰਤ ਦੀ ਪ੍ਰਕੋਪੀ ਦੱਸ ਕੇ ਜਾਂ ਕੁਦਰਤ ਵੱਲ ਹੀ ਵੇਖਦੇ ਰਹਾਂਗੇ ਕਿ ਇਸ ਵਾਰ ਅਸੀਂ ਨੁਕਸਾਨ ਤੋਂ ਬਚਾਂਗੇ ਕਿ ਨਹੀਂ, ਜਾਂ ਕੋਈ ਸਰਕਾਰ ਸਾਡੀ ਬਾਂਹ ਫੜੇਗੀ ਜਾਂ ਨਹੀਂ, ਮੁਆਵਜ਼ਾ ਦੇਵੇਗੀ ਜਾਂ ਨਹੀਂ, ਜਾਂ ਇਹਦਾ ਕੋਈ ਹੋਰ ਹੱਲ ਵੀ ਸਾਨੂੰ ਲੱਭਣਾ ਚਾਹੀਦਾ? ਜੇ ਬੀਮੇ ਦੀ ਯੋਜਨਾ ਦੀ ਸ਼ੁਰੂਆਤ ਕੇਂਦਰ ਸਰਕਾਰ ਨੇ ਕੀਤੀ ਤਾਂ ਅਸੀਂ ਉਸ ਨੂੰ ਲਾਗੂ ਨਹੀਂ ਕੀਤਾ, ਸਗੋਂ ਕਿਸਾਨ ਜਥੇਬੰਦੀਆਂ ਵੱਲੋਂ ਇਸ ਯੋਜਨਾ ਦਾ ਵਿਰੋਧ ਕੀਤਾ ਗਿਆ। ਪ੍ਰਧਾਨ ਮੰਤਰੀ ਫਸਲ ਬੀਮਾ ਯੋਜਨਾ 2016 ਦੇ ਵਿੱਚ ਸ਼ੁਰੂ ਕੀਤੀ ਗਈ ਸੀ ਅਤੇ 2023 ਤੱਕ 17 ਤੋਂ ਵੱਧ ਸੂਬੇ ਇਸ ਨੂੰ ਲਾਗੂ ਕਰ ਚੁੱਕੇ ਸੀ, ਪਰ ਪੰਜਾਬ ਵਿੱਚ ਇਸ ਨੂੰ ਸਵੀਕਾਰ ਨਹੀਂ ਕੀਤਾ ਗਿਆ। ਪੰਜਾਬ ਦੀ ਅਰਥ ਵਿਵਸਥਾ ਸ਼ੁਰੂ ਤੋਂ ਹੀ ਖੇਤੀ ਦੇ ਉੱਪਰ ਨਿਰਭਰ ਰਹੀ ਹੈ, ਪਰ ਇਤਿਹਾਸ ਇਸ ਗੱਲ ਦਾ ਵੀ ਗਵਾਹ ਹੈ ਕਿ ਅਸੀਂ ਕਦੇ ਵੀ ਬੀਮੇ ਦੀ ਕਿਸੇ ਵੀ ਯੋਜਨਾ ਦਾ ਸਮਰਥਨ ਨਹੀਂ ਕੀਤਾ। ਭਾਵੇਂ ਉਹ ਸਭ ਤੋਂ ਪਹਿਲੀ ਬੀਮਾ ਯੋਜਨਾ ਜਿਹੜੀ ਦੇਸ਼ ਦੇ ਵਿੱਚ ਲਿਆਂਦੀ ਗਈ ਸੀ 1972 ਤੋਂ 1978 ਦੇ ਵਿੱਚ, ਉਹ ਬੀਮਾ ਯੋਜਨਾ ਆਈ ਸੀ IABIS, Individual Approach Basis Insurance Scheme, ਮਤਲਬ ਕੱਲੇ ਕੱਲੇ ਇੰਡੀਵਿਜੂਅਲ, ਕੱਲੇ ਕੱਲੇ ਕਿਸਾਨ ਨੂੰ ਅਪਰੋਚ ਕਰਕੇ ਉਹ ਇੰਸ਼ੋਰੈਂਸ ਦੀ ਯੋਜਨਾ ਲਿਆਂਦੀ ਗਈ ਸੀ, ਪਰ ਅਸੀਂ ਉਸ ਨੂੰ ਵੀ ਲਾਗੂ ਨਹੀਂ ਕੀਤਾ, ਅਸੀਂ ਉਸ ਦਾ ਸਾਥ ਨਹੀਂ ਦਿੱਤਾ। ਫਿਰ ਇੱਕ ਬੀਮਾ ਯੋਜਨਾ ਆਈ ਸੀ 1985 ਤੋਂ 1999 ਦੇ ਵਿੱਚ, CCIS, Comprehensive Crop Insurance Scheme, ਪਰ ਉਸ ਜਿਹੜੇ ਸਮੇਂ ਸੀ, ਉਹ ਸਮੇਂ ਅਜਿਹੇ ਸੀ, ਉਹ ਵਕਤ ਕੁਛ ਅਜਿਹਾ ਸੀ ਕਿ ਉਹ ਅਸੀਂ ਲਾਗੂ ਨਹੀਂ ਕਰ ਸਕੇ। ਉਸ ਦੇ ਕਾਰਨ ਕਈ ਹੋ ਸਕਦੇ ਨੇ। ਇੱਕ ਤਾਂ ਉਹ ਜਿਹੜੀ ਫਸਲ ਬੀਮਾ ਯੋਜਨਾ ਸੀ, ਉਹ ਜਿਹੜੀ ਮੀਂਹ ਦੇ ਉੱਤੇ ਨਿਰਭਰ ਕਰਦੇ ਫਸਲਾਂ ਸੀ ਜਾਂ ਜਿਹੜੇ ਕਿਸਾਨ ਆਪਣੀ ਖੇਤੀ ਦੇ ਲਈ ਸਿਰਫ ਮੀਂਹ ਦੇ ਉੱਤੇ ਨਿਰਭਰ ਕਰਦੇ ਸੀ, ਉਹਦੇ ਉੱਪਰ ਹੀ ਸੀ। ਜਾਂ ਇਹ ਵੀ ਕਹਿ ਲਓ ਕਿ ਸਾਡਾ ਜਿਹੜਾ ਸਮਾਂ ਉਸ ਸਮੇਂ ਦਾ ਅਜੋਕਾ ਚੱਲ ਰਿਹਾ ਸੀ, ਉਹਦੇ ਵਿੱਚ ਵੀ ਕਿਸਾਨੀ ਜਾਂ ਬੀਮਾ ਯੋਜਨਾਵਾਂ ਬਾਰੇ ਸ਼ਾਇਦ ਸੋਚਣ ਦਾ ਸਮਾਂ ਹੀ ਸਹੀ ਨਹੀਂ ਸੀ। ਪੰਜਾਬ ਨੇ ਬਹੁਤ ਘੱਟ ਸਕੀਮਾਂ ਅਤੇ ਉਹ ਵੀ ਬਹੁਤ ਥੋੜ੍ਹੇ ਸਮੇਂ ਦੇ ਲਈ ਲਾਗੂ ਕੀਤੀਆਂ ਹਨ। ਜਿਵੇਂ ਇੱਕ 99-2000 ਵਿੱਚ ਸੰਗਰੂਰ ਜ਼ਿਲ੍ਹੇ ਵਿੱਚ ਇੱਕ ਫਸਲ ਬੀਮਾ ਯੋਜਨਾ ਸੀ, ਜਿਹਦੇ ਵਿੱਚ ਫਸਲ ਦੇ ਬੀਜਾਂ ਦੀ ਇੰਸ਼ੋਰੈਂਸ ਕੀਤੀ ਜਾਂਦੀ ਸੀ, ਜਾਂ ਫਿਰ 2002, 2006, 2007 ਦੇ ਵਿੱਚ ਕੁਝ ਜ਼ਿਲ੍ਹਿਆਂ ਦੇ ਵਿੱਚ ਪਸ਼ੂ ਧਨ ਦੀ ਬੀਮਾ ਯੋਜਨਾ ਜਿਹੜੀ ਹੈ ਉਹ ਲਾਗੂ ਕੀਤੀ ਗਈ ਸੀ, ਪਰ ਸਫਲਤਾ ਦੇ ਨਾਲ ਲੰਮੇ ਸਮੇਂ ਲਈ ਕੋਈ ਵੀ ਸਕੀਮ ਅੱਜ ਤੱਕ ਪੰਜਾਬ ਦੇ ਵਿੱਚ ਲਾਗੂ ਨਹੀਂ ਕੀਤੀ ਗਈ। ਇਸ ਦਾ ਵੱਡਾ ਕਾਰਨ ਇਹ ਵੀ ਸੀ ਕਿ ਪੰਜਾਬ ਦੇ ਵਿੱਚ ਜਿਹੜੀ ਖੇਤੀ ਸੀ, ਉਹਦੇ ਵਿੱਚ ਸਿੰਚਾਈ ਜਿਹੜੀ ਹੈ ਉਹ ਯਕੀਨੀ ਸੀ। ਸਿੰਚਾਈ ਦੇ ਸਾਧਨ ਇੰਨੇ ਜ਼ਿਆਦਾ ਸੀ, ਟਿਊਬਵੈੱਲਾਂ ਹੋਣ ਜਾਂ ਕਿਸੇ ਵੀ ਤਰੀਕੇ ਨਾਲ, ਉਸ ਦੇ ਵਿੱਚ ਮੌਸਮ ਦੇ ਉੱਤੇ ਅਸੀਂ ਨਿਰਭਰ ਨਹੀਂ ਰਹਿੰਦੇ ਸੀਗੇ ਸਿੰਚਾਈ ਵਾਸਤੇ। ਦੂਸਰਾ ਇਹ ਸੀ ਕਿ ਮੀਂਹ ਦੇ ਉੱਤੇ ਨਿਰਭਰਤਾ, ਜਿਵੇਂ ਮੈਂ ਕਿਹਾ, ਬਾਕੀ ਦੇਸ਼ ਦੇ ਵਿੱਚ ਖੇਤੀ ਦੀ ਨਿਰਭਰਤਾ ਮੀਂਹ ਦੇ ਉੱਤੇ ਜ਼ਿਆਦਾ ਸੀ, ਪੰਜਾਬ ਦੇ ਵਿੱਚ ਇਹ ਨਹੀਂ ਸੀ। ਦੂਸਰਾ, ਦਹਾਕਿਆਂ ਤੋਂ ਸਾਡਾ ਬੱਝਵਾਂ ਤੇ ਵਧੀਆ ਝਾੜ ਆ ਰਿਹਾ ਸੀ। ਇੱਕ ਇਹ ਵੀ ਸੀਗਾ ਕਿ 1500 ਰੁਪਏ ਪ੍ਰਤੀ ਏਕੜ ਦਾ ਜਿਹੜਾ ਬੀਮੇ ਦਾ ਪ੍ਰੀਮੀਅਮ ਸੀ, ਉਹ ਵੀ ਸਾਨੂੰ ਸ਼ਾਇਦ ਮਨਜ਼ੂਰ ਨਹੀਂ ਸੀ ਅਤੇ ਜਥੇਬੰਦੀਆਂ ਦਾ ਜਿਹੜਾ ਵਿਰੋਧ ਸੀ। ਇਹ ਕਈ ਕਾਰਨ ਸੀ ਜਿਨ੍ਹਾਂ ਨਾਲ ਅੱਜ ਤੱਕ ਅਸੀਂ ਕੋਈ ਵੀ ਬੀਮਾ ਯੋਜਨਾ ਪੰਜਾਬ ਦੇ ਵਿੱਚ ਲਾਗੂ ਨਹੀਂ ਕਰ ਸਕੇ। ਪਰ ਸਿਆਣੇ ਕਹਿੰਦੇ ਨੇ ਕਿ ਜਿਹੜਾ ਮਾੜਾ ਸਮਾਂ ਹੈ, ਉਹ ਸਾਨੂੰ ਸੋਚਣ ਤੇ ਮਜਬੂਰ ਕਰ ਦਿੰਦਾ ਹੈ। ਮੌਸਮ ਦੇ ਵਿੱਚ ਲਗਾਤਾਰ ਹੋ ਰਹੀਆਂ ਤਬਦੀਲੀਆਂ, ਬੇਮੌਸਮੀ ਬਰਸਾਤ, ਪਿੱਛੇ ਜਿਹੇ ਜਿਹੜੇ ਹੜ੍ਹ ਆਏ ਨੇ ਉਹ, ਜਾਂ ਆਪਾਂ ਕਪਾਹ ਦੇ ਉੱਤੇ ਹਰ ਸਾਲ ਲਗਾਤਾਰ ਸੁੰਡੀਆਂ ਦਾ ਹਮਲਾ ਜਿਹੜਾ ਹੋ ਰਿਹਾ ਹੈ, ਤਾਂ ਕਈ ਵਾਰ ਇਹ ਲੱਗਦਾ ਹੈ ਕਿ ਸਮਾਂ ਆ ਗਿਆ ਹੈ ਕਿ ਸੂਬਾ ਸਰਕਾਰ ਫਸਲਾਂ ਦੇ ਬੀਮੇ ਦੀ ਯੋਜਨਾ ਬਾਰੇ ਆਪਣੀ ਨੀਤੀ ਦੇ ਉੱਤੇ ਮੁੜ ਵਿਚਾਰ ਕਰੇ। ਇੱਕ ਹੋਰ ਅੜਿੱਕਾ ਹੈ, ਉਹ ਹੈ ਕਿ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਠੇਕੇ ਤੇ ਜ਼ਮੀਨ ਲੈ ਕੇ ਖੇਤੀ ਕਰਨ ਦਾ ਇੱਕ ਚਲਨ ਹੈ ਔਰ ਉਹ ਜਿਹੜੀ ਖੇਤੀ ਹੁੰਦੀ ਹੈ, ਉਹ ਜਿਹੜਾ ਠੇਕੇ ਤੇ ਜ਼ਮੀਨਾਂ ਨੂੰ ਲਿਆ ਜਾਂਦਾ ਹੈ, ਉਹ ਬਿਨਾਂ ਕਿਸੇ ਲਿਖਤ ਪੜ੍ਹਤ ਤੇ ਬਿਨਾਂ ਕਿਸੇ ਕਾਗਜ਼ੀ ਕਾਰਵਾਈ ਦੇ ਹੁੰਦੀ ਹੈ। ਲੇਕਿਨ ਜਦੋਂ ਤੁਸੀਂ ਬੀਮਾ ਕਰਵਾਓਗੇ ਫਸਲਾਂ ਦਾ, ਤਾਂ ਤੁਹਾਨੂੰ ਕਾਗਜ਼ ਪੱਤਰ ਜਿਹੜੇ ਨੇ ਉਹ ਚਾਹੀਦੇ ਹੋਣਗੇ, ਜਿਹਦੇ ਨਾਲ ਇਹ ਸਿੱਧ ਕੀਤਾ ਜਾ ਸਕੇ ਕਿ ਇਹ ਫਸਲ ਜਿਹੜੀ ਉੱਥੇ ਉਗਾਈ ਗਈ ਹੈ ਜਾਂ ਜਿਹੜੀ ਖੜ੍ਹੀ ਫਸਲ ਹੈ, ਉਸ ਦੇ ਮਾਲਕ ਤੁਸੀਂ ਹੋ ਤੇ ਜੇ ਨੁਕਸਾਨ ਹੁੰਦਾ ਹੈ ਤਾਂ ਉਸ ਦੀ ਭਰਪਾਈ ਵੀ ਤੁਹਾਨੂੰ ਹੀ ਕੀਤੀ ਜਾਵੇ। ਉਹ ਚੀਜ਼ਾਂ ਵਾਸਤੇ ਤੁਹਾਨੂੰ ਕਾਗਜ਼ ਪੱਤਰ ਜਾਂ ਕਾਗਜ਼ੀ ਸਬੂਤ ਚਾਹੀਦੇ ਹੁੰਦੇ ਹਨ, ਜਿਸ ਦੀ ਕਮੀ ਹੈ। ਸੋ ਤੁਸੀਂ ਕਾਗਜ਼ ਪੱਤਰ ਨਹੀਂ ਰੱਖਦੇ, ਵੱਡੇ ਪੱਧਰ ਤੇ ਠੇਕੇ ਤੇ ਖੇਤੀ ਕਰਦੇ ਹੋ, ਸ਼ਾਇਦ ਇਹ ਵੀ ਇੱਕ ਕਾਰਨ ਹੈ ਕਿ ਅਸੀਂ ਬੀਮੇ ਦਾ ਲਗਾਤਾਰ ਵਿਰੋਧ ਹੁੰਦਾ ਆ ਰਿਹਾ ਹੈ। ਪਰ ਤਰਾਸਦੀ ਇਹ ਹੈ ਕਿ ਹੱਲ ਲੱਭਣ ਦੀ ਥਾਂ ਅਸੀਂ ਹਰ ਵਾਰ ਜਦੋਂ ਵੀ ਕੋਈ ਨੁਕਸਾਨ ਹੁੰਦਾ ਹੈ, ਇਸ ਦੇ ਉੱਤੇ ਸਿਆਸਤ ਹੀ ਕਰਦੇ। ਲੇਕਿਨ ਦੇਖਣ ਵਾਲੀ ਗੱਲ ਇਹ ਹੈ ਕਿ ਹਮੇਸ਼ਾ ਹੀ ਨੁਕਸਾਨ ਹਮੇਸ਼ਾ ਛੋਟੇ ਕਿਸਾਨ ਦਾ ਹੀ ਹੁੰਦਾ ਹੈ। ਭਾਵੇਂ ਜਿੰਨਾ ਮਰਜ਼ੀ ਜ਼ੋਰ ਲਗਾ ਲਈਏ, ਜਿੰਨਾ ਮਰਜ਼ੀ ਅਸੀਂ ਕਹਿ ਦਈਏ ਕਿ ਅਸੀਂ ਧਰਨੇ ਲਗਾ ਕੇ ਜਾਂ ਅੰਦੋਲਨ ਕਰਕੇ ਮੁਆਵਜ਼ਾ ਲੈਣ ਦੇ ਵਿੱਚ ਸਫਲ ਵੀ ਹੋ ਜਾਂਦੇ ਹਾਂ, ਪਰ ਇਹ ਮੁਆਵਜ਼ੇ ਦੀ ਰਕਮ ਕਦੇ ਵੀ ਕਾਫੀ ਨਹੀਂ ਹੁੰਦੀ ਹੈ। ਸਾਰੇ ਕਦੇ ਵੀ ਇਸ ਮੁਆਵਜ਼ੇ ਤੋਂ ਸੰਤੁਸ਼ਟ ਨਹੀਂ ਹੁੰਦੇ ਹਨ। ਇਹ ਵੀ ਅਸੀਂ ਦੇਖਿਆ ਹੈ ਪਿਛਲੇ ਸਮੇਂ ਦੇ ਵਿੱਚ ਕਿ ਭਾਵੇਂ ਸਰਕਾਰਾਂ ਮੁਆਵਜ਼ਾ ਦੇ ਵੀ ਦੇਣ, ਲੇਕਿਨ ਹਮੇਸ਼ਾ ਹੀ ਉਹ ਨਾਕਾਫੀ ਹੀ ਰਹਿੰਦਾ ਹੈ। ਹਮੇਸ਼ਾ ਉਸ ਦੇ ਉੱਤੇ ਉਹਨੂੰ ਹੋਰ ਦੁੱਗਣਾ ਤਿੱਗਣਾ ਵਧਾ ਕੇ ਕਿਵੇਂ ਕੀਤਾ ਜਾਣਾ ਚਾਹੀਦਾ ਸੀ, ਇਸ ਤਰ੍ਹਾਂ ਦੀਆਂ ਮੰਗਾਂ ਉੱਠਦੀਆਂ ਰਹਿੰਦੀਆਂ। ਫੇਰ ਹੱਲ ਕੀ ਹੈ? ਹੱਲ ਇਸ ਸਮੱਸਿਆ ਦਾ ਕੀ ਹੈ, ਕਿਵੇਂ ਲੱਭਿਆ ਜਾ ਸਕੇ? ਉਸ ਦੇ ਵਿੱਚ ਕਿਤੇ ਨਾ ਕਿਤੇ ਜਥੇਬੰਦੀਆਂ ਦਾ ਜਿਹੜਾ ਰੋਲ ਹੈ, ਕਿਸਾਨ ਜਥੇਬੰਦੀਆਂ ਦਾ, ਉਹ ਬਹੁਤੀ ਵਾਰ ਨਕਾਰਾਤਮਕ ਹੀ ਰਿਹਾ ਹੈ। ਹੁਣ ਜਦੋਂ ਆਪਾਂ ਇਹ ਗੱਲ ਕਰ ਰਹੇ ਹਾਂ ਤਾਂ ਆਪਾਂ ਕਿਸਾਨ ਦਾ ਵਿਰੋਧ ਨਹੀਂ ਕਰ ਰਹੇ, ਕਿਸਾਨ ਦੀਆਂ ਮੁਸ਼ਕਲਾਂ ਦਾ ਹੱਲ ਕਿਵੇਂ ਲੱਭਿਆ ਜਾ ਸਕਦਾ ਹੈ, ਉਸ ਦੇ ਵਿੱਚ ਰੋੜਾ ਕੌਣ ਬਣ ਰਿਹਾ ਹੈ, ਉਸ ਦੀ ਗੱਲ ਕਰ ਰਹੇ ਹਾਂ। ਕਿਸਾਨ ਜਥੇਬੰਦੀਆਂ ਦੇ ਆਗੂਆਂ ਦਾ ਵਿਰੋਧ ਕਿਸਾਨਾਂ ਦਾ ਵਿਰੋਧ ਨਹੀਂ ਹੈ, ਇਸ ਗੱਲ ਨੂੰ ਸਮਝਣਾ ਚਾਹੀਦਾ ਹੈ। ਅਕਸਰ ਇਹ ਪੇਸ਼ ਇਸੇ ਤਰੀਕੇ ਨਾਲ ਕੀਤਾ ਜਾਂਦਾ ਹੈ ਕਿ ਜੇ ਤੁਸੀਂ ਕਿਸੇ ਜਥੇਬੰਦੀ ਦੇ ਆਗੂ ਬਾਰੇ ਕੁਝ ਬੋਲ ਦਵੋ ਤਾਂ ਇਸ ਨੂੰ ਐਂ ਬਣਾ ਦਿੱਤਾ ਜਾਂਦਾ ਹੈ ਕਿ ਇਹ ਬੰਦਾ ਕਿਸਾਨ ਵਿਰੋਧੀ ਹੈ, ਜੋ ਕਿ ਸਰਾਸਰ ਗਲਤ ਹੈ। ਹੁਣ ਜੋ ਅਸੀਂ ਅੱਜ ਕੱਲ੍ਹ ਜਿਸ ਤਰੀਕੇ ਦੇ ਨਾਲ ਅਸੀਂ ਖੇਤੀ ਕਰ ਰਹੇ ਹਾਂ ਜਾਂ ਜਿਵੇਂ ਵਿਚਰ ਰਹੇ ਹਾਂ, ਉਹ ਅਸੀਂ ਇਹ ਬਣਾਇਆ ਹੋਇਆ ਹੈ ਕਿ ਫਸਲ ਵੀ ਸਰਕਾਰ ਖਰੀਦੇ, ਫਸਲ ਵੀ ਸਾਰੀ ਖਰੀਦੇ, ਦਾਣਾ ਦਾਣਾ ਖਰੀਦਿਆ ਜਾਵੇ, ਭਾਵੇਂ ਉਹ ਸੁੱਕੀ ਹੋਵੇ, ਭਾਵੇਂ ਉਹ ਗਿੱਲੀ ਹੋਵੇ, ਸਰਕਾਰ ਉਹ ਫਸਲ ਖਰੀਦੇ, ਲੇਕਿਨ ਗਾਲਾਂ ਵੀ ਅਸੀਂ ਜਿਹੜੀਆਂ ਨੇ ਉਹ ਸਰਕਾਰ ਨੂੰ ਹੀ ਕੱਢਣੀਆਂ ਨੇ ਤੇ ਜੇ ਕੋਈ ਨੁਕਸਾਨ ਹੋ ਜਾਵੇ ਤਾਂ ਮੁਆਵਜ਼ਾ ਵੀ ਸਰਕਾਰ ਹੀ ਦੇਵੇ, ਲੇਕਿਨ ਗੱਲ ਉਹੀ, ਉਸ ਤੋਂ ਬਾਅਦ ਵੀ ਗਾਲਾਂ ਅਸੀਂ ਸਰਕਾਰ ਨੂੰ ਹੀ ਕੱਢਣੀਆਂ ਨੇ। ਸਾਡਾ ਕਰਜ਼ਾ ਵੀ ਮਾਫ ਕੀਤਾ ਜਾਣਾ ਚਾਹੀਦਾ ਹੈ, ਉਹ ਵੀ ਪੂਰੇ ਦਾ ਪੂਰਾ, ਚਾਹੇ ਉਹ ਆੜ੍ਹਤੀਏ ਦਾ ਹੋਵੇ, ਚਾਹੇ ਉਹ ਬੈਂਕਾਂ ਦਾ ਹੋਵੇ। ਅਸੀਂ ਉਹ ਪੈਸਾ ਖਰਚ ਕਿੱਥੇ ਕੀਤਾ ਹੈ, ਉਹ ਨਹੀਂ ਪੁੱਛਿਆ ਜਾਣਾ ਚਾਹੀਦਾ, ਸਾਰਾ ਕਰਜ਼ਾ ਮਾਫ ਹੋਵੇ। ਇਸ ਤਰ੍ਹਾਂ ਦੀਆਂ ਸਾਡੇ ਜਥੇਬੰਦੀਆਂ ਦੀਆਂ ਮੰਗਾਂ ਹਨ, ਜਿਹੜੀਆਂ ਜਾਇਜ਼ ਘੱਟ ਲੱਗਦੀਆਂ ਨੇ, ਲੇਕਿਨ ਉਹ ਦੋ ਵਰਗਾਂ ਦੇ ਵਿੱਚ, ਸਮਾਜ ਦੇ ਦੋ ਹਿੱਸਿਆਂ ਦੇ ਵਿੱਚ ਫਰਕ ਪਾਉਣ ਦੇ ਲਈ ਕਾਫੀ ਹਨ। ਬਾਰ-ਬਾਰ ਇਹ ਜਿਹੜਾ ਜ਼ਿਕਰ ਕੀਤਾ ਜਾਂਦਾ ਹੈ, ਤੁਲਨਾ ਕੀਤੀ ਜਾਂਦੀ ਹੈ ਕਿ ਵਪਾਰੀ ਜਿਹੜਾ ਹੈ ਉਹ ਆਪਣੇ ਪ੍ਰੋਡਕਟ ਦਾ, ਆਪਣੇ ਸਮਾਨ ਦਾ ਮੁੱਲ ਜਿਹੜਾ ਹੈ ਉਹ ਆਪ ਤੈਅ ਕਰਦਾ ਹੈ, ਲੇਕਿਨ ਕਿਸਾਨ ਨਹੀਂ ਕਰ ਸਕਦਾ। ਕਿਸਾਨ ਨੂੰ ਜੋ MSP ਸਰਕਾਰ ਤੈਅ ਕਰਦੀ ਹੈ, ਉਹ ਤੇ ਹੀ ਵੇਚਣੀ ਪੈਂਦੀ। ਲੇਕਿਨ ਇੱਥੇ ਇੱਕ ਦੂਜਾ ਫਰਕ ਵੀ ਆ ਜਾਂਦਾ ਹੈ ਕਿ ਵਪਾਰੀ ਮੁੱਲ ਤਾਂ ਤੈਅ ਕਰਦਾ ਹੈ, ਲੇਕਿਨ ਉਹ ਕਦੇ ਵੀ ਇਹ ਸ਼ਰਤ ਨਹੀਂ ਰੱਖਦਾ ਕਿ ਤੁਸੀਂ ਸਾਰਾ ਸਮਾਨ ਜਿਹੜਾ ਮੇਰੀ ਦੁਕਾਨ ਅੰਦਰ ਪਿਆ ਹੈ ਉਹ ਖਰੀਦਣਾ ਪਏਗਾ ਤੁਹਾਨੂੰ। ਤੁਹਾਡੀ ਮਰਜ਼ੀ ਹੈ, ਤੁਸੀਂ ਇੱਕ ਖਰੀਦੋ, ਤੁਸੀਂ ਨਾ ਖਰੀਦੋ। ਸੋ ਉਹ ਤੁਲਨਾ ਜਿਹੜੀ ਕਿਸਾਨ ਜਥੇਬੰਦੀਆਂ ਕਰਦੀਆਂ ਹਨ, ਉਹ ਹਮੇਸ਼ਾ ਸਹੀ ਨਹੀਂ ਹੁੰਦੀ, ਉਹ ਗਲਤ ਹੁੰਦੀ ਹੈ। ਜਿਹੜਾ ਕਰਜ਼ਾ ਮਾਫੀ ਦਾ ਜ਼ਿਕਰ ਵੀ ਹੁੰਦਾ ਹੈ, ਉਹ ਬਹੁਤ ਵੱਡੇ ਵੱਡੇ ਕਾਰਪੋਰੇਟ ਹਾਊਸਸ ਦਾ ਜਾਂ ਇੰਡਸਟਰੀਸਟ ਦਾ ਹੁੰਦਾ ਹੈ। ਛੋਟੇ ਵਪਾਰੀ ਦਾ, ਦੁਕਾਨਦਾਰਾਂ ਦਾ ਕਦੇ ਵੀ ਕਿਸੇ ਤਰੀਕੇ ਨਾਲ ਕਰਜ਼ਾ ਮਾਫ ਨਹੀਂ ਹੁੰਦਾ, ਜਿਵੇਂ ਛੋਟੇ ਕਿਸਾਨਾਂ ਦਾ ਕਦੇ ਨਹੀਂ ਹੁੰਦਾ। ਜਿਹੜੇ ਵੱਡੇ ਕਿਸਾਨ ਨੇ, ਜਿਹੜੇ ਕਈ ਕਈ ਸੌ ਏਕੜ ਦੀ ਖੇਤੀ ਕਰਦੇ ਨੇ, ਉਹ ਸਬਸਿਡੀਆਂ ਵੀ ਲੈ ਜਾਂਦੇ ਨੇ, ਉਹ ਸਰਕਾਰ ਤੋਂ ਸਾਰੇ ਫਾਇਦੇ ਵੀ ਲੈ ਜਾਂਦੇ ਨੇ, ਉਹ ਕਰਜ਼ਾ ਵੀ ਨਹੀਂ ਚੁਕਾਉਂਦੇ। ਉਹਨਾਂ ਦਾ ਵੀ ਕਰਜ਼ਾ ਉਸੇ ਤਰੀਕੇ ਨਾਲ ਮਾਫ ਹੋ ਜਾਂਦਾ ਹੈ ਜਿਵੇਂ ਕਾਰਪੋਰੇਟ ਘਰਾਣਿਆਂ ਦਾ। ਨੁਕਸਾਨ ਛੋਟੇ ਵਪਾਰੀਆਂ ਦਾ, ਦੁਕਾਨਦਾਰਾਂ ਦਾ, ਛੋਟੇ ਕਿਸਾਨਾਂ ਦਾ, ਇਹਨਾਂ ਸਾਰਿਆਂ ਦਾ ਹੁੰਦਾ ਹੈ।
ਇਹ ਸਾਰੇ ਹੀ ਤੱਕੜੀ ਦੇ ਵਿੱਚ ਇੱਕ ਪਾਸੇ ਹੀ ਤੁਲਦੇ ਨੇ, ਲੇਕਿਨ ਫੇਰ ਇਹਨਾਂ ਦੋਹਾਂ ਦੇ ਵਿੱਚ ਵੰਡੀਆਂ ਇਸ ਸਮਾਜ ਦੇ ਵਿੱਚ ਇਸ ਤਰੀਕੇ ਨਾਲ ਪਾਈਆਂ ਜਾ ਰਹੀਆਂ ਨੇ ਜਿਵੇਂ ਕਿ ਇਹ ਇੱਕ ਦੂਜੇ ਦੇ ਦੁਸ਼ਮਣ ਹੋਣ ਜਾਂ ਸਰਕਾਰ ਇੱਕ ਦਾ ਫਾਇਦਾ ਕਰ ਰਹੀ ਹੈ, ਦੂਸਰੇ ਦਾ ਨਹੀਂ ਕਰ ਰਹੀ। ਸੋ ਇੱਥੇ ਜਿਹੜਾ ਇੱਕ ਬਹੁਤ ਵੱਡਾ ਫਰਕ ਆ ਜਾਂਦਾ ਹੈ, ਜੋ ਜਥੇਬੰਦੀਆਂ ਦਾ ਰੋਲ ਹੈ, ਜੋ ਪੰਜਾਬ ਦੇ ਵਿੱਚ ਇਸ ਸਮੇਂ ਹੋ ਰਿਹਾ ਹੈ ਕਿ ਦਿਖਾਇਆ ਇਹ ਜਾ ਰਿਹਾ ਹੈ ਕਿ ਅਸੀਂ ਵਪਾਰੀ ਦਾ ਜਾਂ ਵਪਾਰ ਦਾ ਜੋ ਹੈ ਵਿਰੋਧ ਕਰ ਰਹੇ ਹਾਂ, ਸਰਕਾਰ ਦੀਆਂ ਨੀਤੀਆਂ ਉਹਨਾਂ ਦੇ ਪੱਖੀ ਨੇ, ਸਾਡੇ ਪੱਖੀ ਨਹੀਂ, ਜਦ ਕਿ ਅਸਲ ਦੇ ਵਿੱਚ ਅਜਿਹਾ ਨਹੀਂ। ਦੂਸਰਾ ਇੱਕ ਇਹ ਹੈ ਕਿ ਜਿਹੜਾ ਢੰਗ ਤਰੀਕਾ ਅਪਣਾਇਆ ਜਾ ਰਿਹਾ ਹੈ, ਜੋ ਢੰਗ ਤਰੀਕਾ ਅਪਣਾਇਆ ਜਾ ਰਿਹਾ ਹੈ, ਉਹਦੇ ਵਿੱਚ ਸਿਰਫ ਅੰਦੋਲਨ, ਵਿਰੋਧ ਪ੍ਰਦਰਸ਼ਨ, ਧਰਨੇ, ਮੁਜ਼ਾਹਰੇ, ਸੜਕਾਂ ਰੋਕਣਾ ਹੀ ਹੈ। ਕੋਈ ਬਦਲਵਾਂ ਹੱਲ ਨਾ ਤਾਂ ਪੇਸ਼ ਕੀਤਾ ਜਾਂਦਾ ਹੈ, ਨਾ ਹੀ ਕੋਈ ਬਦਲਵੀਂ ਕੋਈ ਇਸ ਤਰੀਕੇ ਦੀ ਸਲਾਹ ਦਿੱਤੀ ਜਾਂਦੀ ਹੈ ਕਿ ਆਹ ਚੀਜ਼ ਕਰ ਲਓ, ਇਸ ਤਰ੍ਹਾਂ ਦੀ ਨੀਤੀ ਲਾਗੂ ਕਰ ਲਓ ਜਿਹਦੇ ਨਾਲ ਕਿਸਾਨ ਦਾ ਫਾਇਦਾ ਹੁੰਦਾ ਹੋਵੇ, ਜਾਂ ਕੋਈ ਸਹਿਕਾਰੀ ਮੂਵਮੈਂਟ ਜਾਂ ਅੰਦੋਲਨ ਇਸ ਤਰੀਕੇ ਦਾ ਕਿਸਾਨਾਂ ਵੱਲੋਂ ਚਲਾਇਆ ਨਹੀਂ ਜਾਂਦਾ ਜਿਹਦੇ ਵਿੱਚ ਕਿਸਾਨ ਆਪਣੇ ਪੈਰਾਂ ਭਾਰ ਖੜ੍ਹਾ ਹੋ ਸਕੇ, ਆਤਮ ਨਿਰਭਰ ਹੋ ਸਕੇ, ਉਹ ਆਪਣੇ ਸਮਾਨ ਨੂੰ ਤਿਆਰ ਕਰਕੇ, ਉਹ ਤੋਂ ਪ੍ਰੋਡਕਟ ਤਿਆਰ ਕਰਕੇ ਉਹਨਾਂ ਨੂੰ ਵੇਚ ਸਕੇ, ਮਾਰਕੀਟਿੰਗ ਕਰ ਸਕੇ, ਤਾਂ ਕਿ ਜਿਹੜਾ ਪੈਸਾ ਅਸੀਂ ਕਹਿੰਦੇ ਹਾਂ ਵਪਾਰੀ ਕਮਾਉਂਦੇ ਨੇ, ਉਹ ਪੈਸਾ ਕਿਸਾਨ ਖੁਦ ਕਮਾ ਸਕੇ, ਉਹਦੀ ਜੇਬ ਦੇ ਵਿੱਚ ਜਾਵੇ। ਅਸੀਂ ਇੱਕ ਪਾਸੇ ਤਾਂ ਕਾਰਪੋਰੇਟ ਦਾ ਵਿਰੋਧ ਕਰਨਾ ਹੈ, ਕਰਨਾ ਚਾਹੀਦਾ ਹੈ, ਇਹ ਬਾਰ-ਬਾਰ ਕਹਿੰਦੇ ਹਾਂ, ਇਸ ਤਰ੍ਹਾਂ ਦੇ ਅੰਦੋਲਨ ਵੀ ਛੇੜਦੇ ਹਾਂ, ਲੇਕਿਨ ਉਹ ਸਾਰੇ ਕਾਰਪੋਰੇਟ ਦੇ ਬਣਾਏ ਹੋਏ ਸਮਾਨਾਂ ਨੂੰ ਵਰਤਦੇ ਵੀ ਖੁਦ ਹਾਂ। ਟਰੈਕਟਰਾਂ ਨਾਲ ਅਸੀਂ ਖੇਤੀ ਕਰਨੀ ਹੈ, ਬਲਦਾਂ ਨਾਲ ਨਹੀਂ ਕਰਨੀ, ਲੇਕਿਨ ਉਹ ਬਣਾਉਣ ਵਾਲੇ ਕਾਰਪੋਰੇਟ ਘਰਾਣਿਆਂ ਦਾ ਵਿਰੋਧ ਵੀ ਕਰਨਾ ਹੈ। ਟਰਾਲੀਆਂ ਦੇ ਵਿੱਚ ਫਰਿੱਜ, ਏਸੀ ਵੀ ਲਾਉਣੇ ਨੇ, ਵਰਤਣੇ ਨੇ ਜਦੋਂ ਅਸੀਂ ਅੰਦੋਲਨ ਤੇ ਜਾਂਦੇ ਹਾਂ, ਲੇਕਿਨ ਉਹ ਬਣਾਉਣ ਵਾਲੀਆਂ ਕੰਪਨੀਆਂ ਤੇ ਘਰਾਣਿਆਂ ਨੂੰ ਇਹ ਕਹਿ ਕੇ ਨਿੰਦਣਾ ਹੈ ਕਿ ਉਹ ਸਾਡੇ ਵਿਰੋਧੀ ਹਨ। ਇਹ ਕਿਤੇ ਨਾ ਕਿਤੇ ਆਪਸ ਦੇ ਵਿੱਚ ਮੇਲ ਨਹੀਂ ਖਾਂਦਾ। ਕੋਈ ਨਾ ਕੋਈ ਬਦਲਵਾਂ ਹੱਲ ਜਿਹੜਾ ਹੈ ਉਹ ਪੇਸ਼ ਕਰਨਾ ਚਾਹੀਦਾ ਹੈ। ਪਿੱਛੇ ਜਿਹੇ ਇੱਕ ਕੋਸ਼ਿਸ਼ ਕੀਤੀ ਗਈ ਸੀ ਇਹਨਾਂ ਜਥੇਬੰਦੀਆਂ ਵੱਲੋਂ, ਜਦੋਂ ਕੇਂਦਰ ਸਰਕਾਰ ਦੇ ਮੰਤਰੀਆਂ ਨਾਲ ਗੱਲਬਾਤ ਚੱਲ ਰਹੀ ਸੀ ਕਿ ਸਰ 25,000 ਕਰੋੜ ਰੁਪਇਆ ਚਾਹੀਦਾ ਹੈ ਜੀ, ਪੂਰੇ ਦੇਸ਼ ਦੇ ਵਿੱਚ ਹਰ ਫਸਲ ਜਿਹੜੀ ਹੈ ਉਹ ਐਮਐਸਪੀ ਤੇ ਖਰੀਦੀ ਜਾ ਸਕੇਗੀ, ਪਰ ਉਹ ਮੂਧੇ ਮੂੰਹ ਡਿੱਗ ਪਿਆ। ਦੂਸਰੀ ਜਾਂ ਤੀਸਰੀ ਮੀਟਿੰਗ ਦੇ ਵਿੱਚ ਵੀ ਉਹਦਾ ਕੋਈ ਡਾਕੂਮੈਂਟਰੀ ਪ੍ਰੂਫ, ਕੋਈ ਵੀ ਸਬੂਤ ਕਿਸਾਨ ਜਥੇਬੰਦੀਆਂ ਪੇਸ਼ ਨਹੀਂ ਕਰ ਸਕੀਆਂ, ਕੋਈ ਵੀ ਠੋਸ ਦਲੀਲ ਨਹੀਂ ਦੇ ਸਕੀਆਂ ਕਿ ਜੋ ਅਸੀਂ ਕਹਿ ਰਹੇ ਹਾਂ ਉਹਦੇ ਵਿੱਚ ਕੋਈ ਦਮ ਹੈ, ਕੋਈ ਤੱਥ ਨੇ ਜਾਂ ਇਹ ਕੀਤਾ ਜਾ ਸਕਦਾ ਹੈ। ਬਸ ਮੀਡੀਆ ਦੇ ਵਿੱਚੋਂ ਬਿਆਨਬਾਜ਼ੀ ਉਦੋਂ ਤੱਕ ਹੀ ਸੀ, ਉਸ ਤੋਂ ਬਾਅਦ ਉਹ ਗੱਲਾਂ ਕਿੱਥੇ ਗਈਆਂ ਕੋਈ ਵੀ ਨਹੀਂ ਜਾਣਦਾ। ਦੁਬਾਰਾ ਕਿਸੇ ਲੀਡਰ ਵੱਲੋਂ ਉਹ ਗੱਲ ਵੀ ਜਿਹੜੀ ਹੈ ਉਹ ਨਹੀਂ ਕੀਤੀ ਗਈ।
ਤੀਸਰੀ ਜਿਹੜੀ ਗੱਲ ਹੈ, ਉਹ ਇਹ ਹੈ ਕਿ ਸਿੱਧੇ ਪੈਸੇ ਜਿਹੜੇ ਨੇ ਉਹ ਸਰਕਾਰ ਸਾਨੂੰ ਕਿਵੇਂ ਦੇ ਸਕਦੀ ਹੈ, ਇਸ ਦੇ ਉੱਪਰ ਹੀ ਜ਼ਿਆਦਾ ਜ਼ੋਰ ਦਿੱਤਾ ਜਾਂਦਾ ਹੈ। ਕਿਵੇਂ ਕਿਸਾਨਾਂ ਦਾ ਜੀਵਨ ਜਿਹੜਾ ਹੈ ਉਹ ਵਧੀਆ ਹੋ ਸਕਦਾ ਹੈ, ਉਹਨਾਂ ਦੀ ਕਮਾਈ ਕਿਵੇਂ ਵੱਧ ਸਕਦੀ ਹੈ, ਉਸ ਦਾ ਕੋਈ ਵੀ ਹੱਲ ਇਹਨਾਂ ਜਥੇਬੰਦੀਆਂ ਦੇ ਲੀਡਰਾਂ ਵੱਲੋਂ ਪ੍ਰਪੋਜ਼ ਨਹੀਂ ਕੀਤਾ ਜਾਂਦਾ। ਸਿਰਫ ਤੇ ਸਿਰਫ ਕੀਮਤ ਵਧਾ ਦਿਓ, ਪੈਸੇ ਜ਼ਿਆਦਾ ਦੇ ਦਿਓ, ਇਹੀ ਗੱਲ ਹੁੰਦੀ ਹੈ, ਹੋਰ ਕੋਈ ਗੱਲ ਜਿਹੜੀ ਹੈ ਉਹ ਨਹੀਂ ਕੀਤੀ ਜਾਂਦੀ। ਤੀਸਰੀ ਇੱਕ ਹੋਰ ਜਿਹੜੀ ਗੱਲ ਹੈ, ਉਹ ਇਹ ਹੈ ਕਿ ਮੌਸਮ ਖਰਾਬ ਹੋ ਰਿਹਾ ਹੈ, ਇਹ ਸਾਰਿਆਂ ਨੂੰ ਪਤਾ ਹੈ। ਗਲੋਬਲ ਵਾਰਮਿੰਗ ਲਾ ਲਓ ਤੁਸੀਂ, ਕਲਾਈਮੇਟ ਚੇਂਜ ਲਾ ਲਓ, ਇਹ ਸਾਰੀਆਂ ਅੱਜ ਦੀਆਂ ਸੱਚਾਈਆਂ ਨੇ ਜਿਨ੍ਹਾਂ ਤੋਂ ਅਸੀਂ ਚਾਹ ਕੇ ਵੀ ਮੂੰਹ ਮੋੜ ਨਹੀਂ ਸਕਦੇ। ਕਹਿਣ ਨੂੰ ਅਸੀਂ ਜੋ ਮਰਜ਼ੀ ਕਹਿੰਦੇ ਰਹੀਏ। ਹਰ ਵਾਰ ਜਿਹੜੀਆਂ ਹਨੇਰੀਆਂ ਆ ਰਹੀਆਂ ਨੇ, ਉਹ ਹਨੇਰੀਆਂ ਤੇਜ਼ ਹੋ ਰਹੀਆਂ ਨੇ, ਉਹਨਾਂ ਦਾ ਨੁਕਸਾਨ ਵੱਧ ਰਿਹਾ ਹੈ। ਜਦੋਂ ਮੀਂਹ ਪੈਂਦਾ ਹੈ, ਭਾਵੇਂ ਉਹ ਘੱਟ ਸਮੇਂ ਲਈ ਪਵੇ, ਲੇਕਿਨ ਉਹ ਇੰਨਾ ਤੇਜ਼ੀ ਨਾਲ ਪੈਂਦਾ ਹੈ ਕਿ ਉਹਦਾ ਨੁਕਸਾਨ ਬਹੁਤ ਜ਼ਿਆਦਾ ਹੁੰਦਾ ਹੈ। ਇਸੇ ਕਰਕੇ ਜੇ ਪਹਾੜੀ ਖੇਤਰਾਂ ਦੇ ਵਿੱਚ ਉਹ ਤੇਜ਼ ਮੀਂਹ ਪੈਂਦਾ ਹੈ, ਬੱਦਲ ਫਟਦੇ ਨੇ, ਤਾਂ ਹੜ੍ਹ ਆਉਣੇ ਲਾਜ਼ਮੀ ਨੇ ਤੇ ਉਹ ਹੜ੍ਹਾਂ ਦਾ ਨੁਕਸਾਨ ਪੰਜਾਬ ਦੀ ਜਿਹੜੀ ਧਰਤੀ ਹੈ ਉਸ ਨੂੰ ਹੋਣਾ ਹੈ, ਪੰਜਾਬ ਦੇ ਕਿਸਾਨਾਂ ਨੂੰ ਹੋਣਾ। ਸੋ ਇਹਨਾਂ ਚੀਜ਼ਾਂ ਤੋਂ ਮੂੰਹ ਨਹੀਂ ਮੋੜਿਆ ਜਾ ਸਕਦਾ, ਇਹਨਾਂ ਨੂੰ ਨਕਾਰਿਆ ਨਹੀਂ ਜਾ ਸਕਦਾ। ਤੇ ਜੇ ਸਾਨੂੰ ਪਤਾ ਹੈ ਕਿ ਮੌਸਮ ਨਾਲ, ਕੁਦਰਤ ਨਾਲ ਹੋਣ ਵਾਲੇ ਨੁਕਸਾਨ ਵਧਣੇ ਨੇ, ਤਾਂ ਉਹਦਾ ਹੱਲ ਬੀਮਾ ਯੋਜਨਾ ਵਰਗੀਆਂ ਸਕੀਮਾਂ ਨਾਲ ਹੀ ਨਿਕਲ ਸਕਦਾ ਹੈ। ਹਾਂ, ਉਹਨੂੰ ਸਾਡੇ ਅਨੁਕੂਲ ਕਿਵੇਂ ਕੀਤਾ ਜਾ ਸਕਦਾ ਹੈ, ਜਿਹਦੇ ਵਿੱਚ ਕਿਸਾਨ ਦਾ ਫਾਇਦਾ ਜ਼ਿਆਦਾ ਹੋਵੇ, ਉਹਦੇ ਵਿੱਚ ਕੀ ਕੀ ਬਦਲ ਲਿਆਂਦੇ ਜਾ ਸਕਦੇ ਨੇ, ਇਹ ਜਥੇਬੰਦੀਆਂ ਵੱਲੋਂ ਪ੍ਰਪੋਜ਼ ਕਰਨਾ ਚਾਹੀਦਾ ਹੈ। ਇਹ ਸਰਕਾਰ ਦੇ ਨਾਲ ਇਹ ਸਲਾਹਾਂ ਦੇਣੀਆਂ ਚਾਹੀਦੀਆਂ ਨੇ ਕਿ ਤੁਸੀਂ ਇਸ ਨੂੰ ਇਸ ਤਰੀਕੇ ਨਾਲ ਢਾਲ ਲਓ, ਤੁਸੀਂ ਕੁਝ ਹਿੱਸਾ ਪ੍ਰੀਮੀਅਮ ਦੇ ਵਿੱਚ ਪਾ ਦਿਓ ਤਾਂ ਕਿ ਬੋਝ ਕਿਸਾਨ ਤੇ ਜ਼ਿਆਦਾ ਨਾ ਪਵੇ। ਲੇਕਿਨ ਹੱਲ ਇਸ ਤਰੀਕੇ ਨਾਲ ਕੱਢਣੇ ਚਾਹੀਦੇ ਨੇ ਜੇ ਅਸੀਂ ਕੁਦਰਤ ਤੋਂ ਹੋਣ ਵਾਲੇ ਨੁਕਸਾਨ ਨੇ ਉਹਨਾਂ ਤੋਂ ਬਚਣਾ ਹੈ। ਨਹੀਂ ਤਾਂ ਫੇਰ ਜਿਵੇਂ ਹੁਣ ਤੱਕ ਚੱਲਦਾ ਆਇਆ ਹੈ, ਛੋਟੇ ਕਿਸਾਨ ਜਿਹੜੇ 6-6 ਮਹੀਨੇ ਫਸਲਾਂ ਨੂੰ ਪਾਲਦੇ ਨੇ, ਮਿਹਨਤ ਕਰਦੇ ਨੇ, ਉਹ ਕਦੇ ਨਾ ਕਦੇ ਆ ਕੇ ਕੁਦਰਤ ਦੀ ਕਰੋਪੀ ਦਾ ਸ਼ਿਕਾਰ ਹੋ ਜਾਂਦੇ ਨੇ। ਉਹ ਆਪਣੀ ਜਿੰਨੀ ਵੀ ਉਹਨਾਂ ਦੀ ਕਮਾਈ ਹੁੰਦੀ ਹੈ, ਜੋ ਵੀ ਉਹਨਾਂ ਨੇ ਸੁਪਨੇ ਦੇਖੇ ਹੁੰਦੇ, ਜੋ ਵੀ ਉਹਨਾਂ ਦੇ ਚਾਅ ਇਹਨਾਂ ਫਸਲਾਂ ਦੀ ਕਮਾਈ ਨਾਲ ਪੂਰੇ ਕਰਨੇ ਹੁੰਦੇ ਨੇ, ਉਹ ਆਪਣੀਆਂ ਅੱਖਾਂ ਸਾਹਮਣੇ ਉੱਡਦਾ ਨੁਕਸਾਨ ਹੁੰਦਾ ਦੇਖਦੇ ਨੇ ਤੇ ਕੁਝ ਨਹੀਂ ਕਰ ਸਕਦੇ। ਉਹਨਾਂ ਨੂੰ ਬਚਾਉਣ ਲਈ ਇਹ ਜਥੇਬੰਦੀਆਂ ਕੋਈ ਉਪਰਾਲਾ ਨਹੀਂ ਕਰਦੀਆਂ, ਸਿਵਾਏ ਇਸ ਦੇ ਕਿ ਮੁਆਵਜ਼ੇ ਦੀ ਮੰਗ ਕਰ ਲਵੋ। ਉਹ ਸਰਕਾਰਾਂ ਨੇ ਜਿੰਨਾ ਕੁ ਦੇਣਾ ਹੈ ਉਹ ਸਾਨੂੰ ਸਭ ਪਤਾ ਹੈ, ਭਾਵੇਂ ਉਹ ਕਿਸੇ ਵੀ ਪਾਰਟੀ ਦੀ ਸਰਕਾਰ ਹੋਵੇ। ਸੋ ਉਮੀਦ ਕਰਦੇ ਹਾਂ ਕਿ ਕਿਸੇ ਬਿਹਤਰ ਤਰੀਕੇ ਨਾਲ, ਕਿਸੇ ਕੰਸਟਰਕਟਿਵ ਤਰੀਕੇ ਨਾਲ ਪੰਜਾਬ ਦੇ ਕਿਸਾਨਾਂ ਦੀ ਬਾਂਹ ਫੜਨ ਦੇ ਲਈ, ਚਾਹੇ ਉਹ ਸਰਕਾਰਾਂ ਹੋਣ, ਚਾਹੇ ਉਹ ਜਥੇਬੰਦੀਆਂ ਹੋਣ, ਉਹ ਕੋਈ ਨਵੇਂ ਹੱਲ ਕੱਢਣਗੀਆਂ, ਕੋਈ ਉਹ ਬੀਮੇ ਦੀਆਂ ਅਜਿਹੀਆਂ ਯੋਜਨਾਵਾਂ ਲੈ ਕੇ ਆਉਣਗੀਆਂ ਜਿਹਦੇ ਨਾਲ ਕਮ ਸੇ ਕਮ ਇਸ ਕੁਦਰਤ ਦੀ ਕਰੋਪੀ ਤੋਂ ਤਾਂ ਬਚਿਆ ਜਾ ਸਕੇ। ਕਰੋਪੀ ਤੋਂ ਤਾਂ ਨਹੀਂ ਬਚ ਸਕਦੇ, ਲੇਕਿਨ ਉਸ ਤੋਂ ਹੋਣ ਵਾਲੇ ਜਿਹੜੇ ਨੁਕਸਾਨ ਨੇ, ਵਿੱਤੀ ਨੁਕਸਾਨ ਨੇ, ਉਹਨਾਂ ਦੀ ਭਰਪਾਈ ਜ਼ਰੂਰ ਕੀਤੀ ਜਾ ਸਕੇ। ਇਸੇ ਉਮੀਦ ਦੇ ਨਾਲ ਕਿ ਚਾਹੇ ਜਥੇਬੰਦੀਆਂ ਹੋਣ, ਚਾਹੇ ਸਰਕਾਰਾਂ ਹੋਣ, ਉਹਨਾਂ ਤੱਕ, ਉਹਨਾਂ ਦੇ ਕੰਨਾਂ ਤੱਕ ਸਾਡੀ ਗੱਲ ਜ਼ਰੂਰ ਪਹੁੰਚੇਗੀ ਤੇ ਉਹ ਇਸ ਤੇ ਕੋਈ ਨਾ ਕੋਈ ਅਮਲ ਕਰਨ ਦੀ ਕੋਸ਼ਿਸ਼ ਜ਼ਰੂਰ ਕਰਨਗੇ। ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।